ਇਹੋ ਜਦੋਂ ਫੜੀ ਤੇ ਬਾਹਰ ਪਟਾਕਾ ਮਾਰਿਆ, ਉਹ ਸਾਰੇ ਲੱਗ ਗਈ।
ਬਾਹਰੋਂ
ਪਹਿਲਾਂ ਫੋਨ ਕੀਤੀ ਹੋਈ।
ਇੱਧਰ ਮਾਰੋ, ਇੱਧਰ ਜ਼ਿਆਦਾ ਕਰੋ। ਤੇਰਾ ਮੰਡੀਆਂ ਵਾਲੇ ਪੱਖੇ ਮੇਨ ਫਰਿੱਜ ਦੀ ਲਾਓ, ਉਹਦੇ ਜਿਹਦੇ ਕਰਕੇ ਸਾਰਾ ਪਵਾੜਾ ਪਿਆ।
ਆਵੇ ਥੱਲੇ ਦਾਲ ਹੀ ਪਈ ਸਾਰੀ ਤੇ।
ਉਹ ਕੋਕਾ ਕੋਲਾ ਦੀ ਫਰਿੱਜ ਹੀ ਆਪਣਾ ਵੀਰ ਪਲਵਿੰਦਰ ਸਿੰਘ ਨਾਂ ਜੀ ਆਪਣਾ, ਪਿੰਡ ਕੜਿਆਲ ਜੀ।
ਕਿਹੜਾ ਪਿੰਡ ਹੈ?
ਵੀ ਜੀ ਇੱਕ ਨਾ ਇਹ ਰਾਤ ਡੇਢ ਕੁ ਵਜੇ ਦੀ ਗੱਲ ਹੈ ਨਾ, ਰਾਤ ਅੱਗ ਲੱਗ ਗਈ ਜੀ ਅਤੇ ਮੌਕੇ 'ਤੇ ਪਹੁੰਚੇ ਤਾਂ ਸਾਰੀ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਅਤੇ ਹੋਇਆ ਕੰਮ ਸਾਰਾ ਕੋਕਾ ਕੋਲਾ ਦੀ ਜਿਹੜੀ ਫਰਿੱਜ ਉਹ ਤੋਂ ਹੋਇਆ।
ਇਹ ਕੀ ਗੱਲ ਹੋਈ ਜਿਹੜੀ ਆ ਤੁਹਾਡੀ ਦੁਕਾਨ?
ਪਰ ਤੋਂ ਪਹਿਲਾਂ ਆਪਾਂ ਡਿਸਟਰੀਬਿਊਟਰ ਨੂੰ ਪਹਿਲਾਂ ਵੀ ਇੱਕ ਵਾਰ ਕੰਪਲੇਂਟ ਕੀਤੀ ਸੀ ਵੀ ਭਾਜੀ ਤੁਹਾਡੀ ਫਰਿੱਜ ਕੰਪਲੇਂਟ ਆ, ਮਤਲਬ ਵੀ ਚੱਲਦੀ ਨਹੀਂ ਸਹੀ ਤਰ੍ਹਾਂ ਅਤੇ ਇਹਨੂੰ ਕੋਈ ਰਿਪਲੇਸ ਕਰ ਦਿਓ, ਅਤੇ ਉਹਨਾਂ ਨੇ ਰਿਪਲੇਸ ਨਹੀਂ ਕੀਤੀ। ਇਹਦਾ ਰਾਤੀ ਫਿਰ ਇਹਦਾ ਬਲਾਸਟ ਹੋ ਗਿਆ, ਜਿਹਦੇ ਕਰਕੇ ਸਾਰੀ ਭਾਈ ਅੱਗ ਲੱਗ ਗਈ ਹੈ। ਮੇਰੀ ਕਰਿਆਨੇ ਦੀ ਦੁਕਾਨ ਸਾਰੀ ਇੱਕ ਇਹ ਤੋਂ ਲੈ ਕੇ ਜ਼ੈਡ ਤੱਕ ਸਾਰੀ ਤਹਿਸ ਨਹਿਸ ਹੋ ਗਈ ਹੈ। ਨਾਲ ਮੇਰੀ ਫੀਡ ਸਟੋਰ ਦੀ ਫੀਡ ਵੀ ਸਾਰੀ ਜਾਂ- ਜਾਂਦੀ ਰਹੀ ਹੈ। ਆਹ ਮੇਰੀ ਡੇਅਰੀ ਸੀ ਨਾਲ ਭਾਈ, ਡੇਅਰੀ 'ਤੇ ਕੁਛ ਨਹੀਂ ਮੇਰਾ ਬਚਿਆ, ਸਾਰਾ ਸਿਸਟਮ ਸੜ ਗਿਆ ਆ। ਤੁਸੀਂ ਵੇਖ ਸਕਦੇ ਜੇ, ਕੁਛ ਨਹੀਂ ਮੇਰਾ ਬਚਿਆ, ਸਾਰਾ ਕੁਝ ਹੀ, ਮੇਰੀ ਬਿਲਡਿੰਗ ਸਾਰੀ ਜਾਂਦੀ ਰਹੀ ਆ, ਬਿਲਡਿੰਗ ਦੇ ਪੱਲੇ ਕੱਖ ਨਹੀਂ ਰਿਹਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਇਹ?
ਇਹ ਭਾਈ ਆਪਾਂ ਨੂੰ ਰਾਤ ਪਤਾ ਲੱਗਾ ਡੇਢ ਵਜੇ ਇਹ ਅੱਗ ਲੱਗੀ ਆ, ਬਲਾਸਟ ਹੋਇਆ ਇੱਕ ਸਵਾ ਇੱਕ ਵਜੇ, ਤਾਂ ਆਪਾਂ ਡੇਢ ਵਜੇ ਪਤਾ ਲੱਗਾ। ਡੇਢ ਵਜੇ ਆਪਾਂ ਇੱਥੇ ਜਦੋਂ ਪਹੁੰਚੇ ਹਾਂ।
ਤੁਹਾਡੀ ਰਿਹਾਇਸ਼ ਵੀ ਉੱਤੇ ਹੀ ਹੈ ਕਿ?
ਰਿਹਾਇਸ਼ ਭਾਜੀ ਉੱਪਰ ਹੈ ਆਪਣੀ।
ਹਾਂ, ਕਿਸ ਤਰ੍ਹਾਂ ਫਿਰ ਤੁਹਾਡਾ ਬਚਾਅ ਤੁਸੀਂ ਕਿਸ ਤਰ੍ਹਾਂ
ਅਤੇ ਨਹੀਂ ਭਾਜੀ, ਸ਼ੋਰਟ ਕਰਦਾ। ਸਾਨੂੰ ਭਾਜੀ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੇ ਇੱਦਾਂ ਮਤਲਬ ਕਿ ਧੂੰਆਂ ਨਿਕਲ ਰਿਹਾ ਆ, ਅਤੇ ਅਸੀਂ ਆਣ ਕੇ ਵੇਖਿਆ ਤੇ ਬਹੁਤ ਜਿਹੜੀ ਅੱਗ ਦੀ ਲਾਟਾਂ ਨਿਕਲ ਰਹੀਆਂ ਸੀ ਬਾਹਰ ਸ਼ਟਰ ਦੇ ਰਾਹੀਂ।
ਧੂੰਆਂ ਨਿਕਲਦਾ?
ਅਸੀਂ ਸ਼ਟਰ ਦੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅੱਗ ਜ਼ਿਆਦਾ ਹੋਣ ਕਰਕੇ ਸ਼ਟਰ ਨਹੀਂ ਖੁੱਲ੍ਹਿਆ, ਸਾਰੇ ਸ਼ਟਰ ਜਾਮ ਹੋ ਗਏ ਸੀ। ਅਤੇ ਜਦੋਂ ਆਣ ਕੇ ਵੇਖਿਆ ਤਾਂ ਕੁਛ ਵੀ ਨਹੀਂ ਬਚਿਆ, ਮਤਲਬ ਬੜਾ। ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਇਹ ਵੀ ਭਾਜੀ ਨੇ ਅੱਧੇ ਘੰਟੇ 'ਚ ਪਹੁੰਚ ਗਏ ਆ। ਇਹਨਾਂ ਵੀ ਆਣ ਕੇ ਪੂਰੀ ਜਦੋਜਹਿਦ ਕੀਤੀ ਆ ਅਤੇ ਅੱਗ ਬੁਝਾਈ, ਅੱਗ 'ਤੇ ਕਾਬੂ ਪਾਇਆ, ਪਰ ਨਹੀਂ ਕੁਛ ਨਹੀਂ ਬਚਿਆ, ਨਹੀਂ ਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮੇਰਾ ਅਤੇ ਹੋਇਆ ਨੁਕਸਾਨ ਕੋਕਾ ਕੋਲਾ ਦੇ ਫਰਿੱਜ ਤੋਂ ਵਜ੍ਹਾ ਵਜ੍ਹਾ ਤੋਂ ਆ। ਇਹ ਮੈਂ ਕੰਪਲੇਂਟ ਵੀ ਕੀਤੀ ਸੀ, ਇਹਨਾਂ ਨੇ ਮੇਰੀ ਚੇਂਜ ਨਹੀਂ ਕੀਤੀ, ਜਿਹਦਾ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ। ਮੇਰਾ ਕੋਈ ਬਚਿਆ ਕੁਛ ਨਹੀਂ। ਇਹ ਤਾਂ ਤੁਸੀਂ ਮਾੜਾ ਕੈਮਰਾ ਮਾਰੋ, ਇੱਧਰ ਵੀ ਸਾਰਾ ਕੁਛ ਨਹੀਂ ਬਚਿਆ। ਮੰਡੀ ਵਾਲੇ ਪੱਖੇ ਆ, ਸਭ ਜਾਂਦੇ ਰਹੇ ਆ। ਕੋਈ ਮੇਰੀ ਕੋਈ ਇੱਥੋਂ ਕੰਪਿਊਟਰ ਸਿਸਟਮ, ਦੁੱਧ ਵਾਲੀ ਮਸ਼ੀਨਾਂ, ਉਹ ਵੀ ਕੁਛ ਨਹੀਂ ਬਚੀ। ਕਰਿਆਨਾ ਸਟੋਰ ਇਹ ਮੇਰਾ, ਕੁਛ ਨਹੀਂ ਉਹਦਾ ਬਚਿਆ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਫੀਡਾਂ ਸੀ ਮੇਰੀਆਂ, ਤਿੰਨ ਚਾਰ ਲੱਖ ਦੀ ਮੇਰੀ ਫੀਡਾਂ ਲੱਗੀਆਂ ਅੰਦਰ, ਉਹ ਵੀ ਜਾਂਦੀਆਂ ਰਹੀਆਂ ਨੇ। ਕਣਕ ਲੱਗੀ ਸੀ ਅੰਦਰ, ਕਣਕ ਨਹੀਂ ਬਚੀ। ਹੋਰ ਜਿੰਨਾ ਕੁ ਸੌਦਾ ਕਰਿਆਨੇ ਦਾ, ਕੋਲਡ ਡਰਿੰਕ ਵਗੈਰਾ, ਕੁਛ ਨਹੀਂ ਬਚਿਆ, ਸਾਰਾ ਕੁਝ ਜਾਂਦਾ ਰਿਹਾ। ਆ ਮੇਰੇ ਲੱਗੇ ਆ ਸਾਰਾ ਵੇਖੋ। ਤੇ ਭਾਜੀ ਫਰਨੀਚਰ ਵਗੈਰਾ ਸਾਰਾ ਸੜ ਗਿਆ ਅਤੇ ਸਾਰੀ ਬਿਲਡਿੰਗ ਦੀ ਡੰਡ ਲੱਥ ਗਈ ਹੈ, ਸਾਰੀ ਕੰਧਾਂ ਪਾਟ ਗਈਆਂ ਨੇ, ਪੌੜੀਆਂ ਲਮਕ ਗਈਆਂ, ਪੌੜੀਆਂ ਟੁੱਟ ਗਈਆਂ ਨੇ।
ਕੀ ਮੰਗ ਕਰਦੇ ਹੋ ਮੰਗ?
ਮੈਨੂੰ ਬਸ ਇਹੀ ਮੰਗ, ਮੈਨੂੰ ਇਨਸਾਫ ਮਿਲਣਾ ਚਾਹੀਦਾ।